ਅਹ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਕਿ ਤੁਸੀਂ ਇਹਨੂੰ ਗ੍ਰਨੇਡ ਅਟੈਕ ਕਹਿ ਸਕਦੇ ਹੋ?
ਤੇ ਅੰਮ੍ਰਿਤਸਰ 'ਚ ਰਾਤ ਨੂੰ ਇੱਕ ਹੋਰ ਧਮਾਕਾ ਸੁਣਾਈ ਦਿੱਤਾ ਹੈ। ਦੱਸ ਦਈਏ ਕਿ ਸ਼ੁਰੂਆਤੀ ਜਾਣਕਾਰੀ ਅਨੁਸਾਰ ਸਾਹਮਣੇ ਆਇਆ ਕਿ ਅੰਮ੍ਰਿਤਸਰ ਬਾਈਪਾਸ ਤੇ ਫਤਿਹਗੜ੍ਹ ਚੂੜੀਆਂ ਪੁਲਿਸ ਸਟੇਸ਼ਨ ਤੇ ਰਾਤ ਕਰੀਬ ਨੌਂ ਵਜੇ ਧਮਾਕਾ ਸੁਣਾਈ ਦਿੱਤਾ, ਜਿਸ ਵਿੱਚ ਕਿਸੇ ਦੇ ਵੀ ਮਾਰੇ ਜਾਣ ਜਾਂ ਫਿਰ ਜ਼ਖਮੀ ਹੋਣ ਦੀ ਕੋਈ ਜਾਣਕਾਰੀ ਨਹੀਂ ਹੈ, ਪਰ ਮੌਕੇ ਤੇ ਧਮਾਕੇ ਕਾਰਨ ਵੱਡਾ ਟੋਆ ਪੁੱਟਿਆ ਗਿਆ, ਜਿਸ ਤੋਂ ਬਾਅਦ ਇਸ ਦੀ ਜ਼ਿੰਮੇਵਾਰੀ ਬੱਬਰ ਖਾਲਸਾ ਇੰਟਰਨੈਸ਼ਨਲ ਗਰੁੱਪ ਵੱਲੋਂ ਲਈ ਗਈ ਹੈ। ਜੀ ਹਾਂ, ਫਤਿਹਗੜ੍ਹ ਚੂੜੀਆਂ ਪੁਲਿਸ ਚੌਂਕੀ ਨੂੰ ਨਿਸ਼ਾਨਾ ਬਣਾਇਆ ਗਿਆ ਦੱਸਿਆ ਜਾ ਰਿਹਾ ਹੈ, ਜੋ ਕਿ ਪਿਛਲੇ ਸਾਲ ਹੀ ਬੰਦ ਕਰ ਦਿੱਤੀ ਗਈ ਸੀ। ਉਧਰ ਧਮਾਕੇ ਦੀ ਸੂਚਨਾ ਮਿਲਦੇ ਹੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਅਤੇ ਹੋਰ ਅਧਿਕਾਰੀਆਂ ਦੇ ਨਾਲ ਮੌਕੇ ਤੇ ਪਹੁੰਚੇ। ਉਹਨਾਂ ਨੇ ਮੌਕੇ ਦਾ ਜਾਇਜ਼ਾ ਲਿਆ ਅਤੇ ਮਾਮਲੇ ਦੀ ਜਾਣਕਾਰੀ ਇਕੱਠੀ ਕੀਤੀ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਧਮਾਕੇ ਵਾਲੀ ਥਾਂ ਤੇ ਕੋਈ ਵੀ ਪੁਲਿਸ ਚੌਂਕੀ ਜਾਂ ਫਿਰ ਪੁਲਿਸ ਥਾਣਾ ਨਹੀਂ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਰੂਟੀਨ ਵਿੱਚ ਨਾਕਾ ਲਗਾਇਆ ਗਿਆ ਸੀ, ਜਿਸ ਤੋਂ ਕੁਝ ਦੂਰ ਉਹਨਾਂ ਨੂੰ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚ ਕੇ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਨੇ।
ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ। ਬਿਸ਼ੰਬਰ ਜਿਹੜਾ ਸਾਡਾ ਏਐਸਆਈ ਆ, ਉਹਨਾਂ ਮੈਂ ਤੁਹਾਡੇ ਸਾਹਮਣੇ ਗੱਲ ਕਰਕੇ ਆਇਆ। ਉਹ ਕਹਿੰਦਾ ਸਰ, ਅਸੀਂ ਆਪਣੀ ਚੈਕਿੰਗ ਕਰ ਰਹੇ ਸੀ, ਸਾਨੂੰ ਕੁਝ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਤੇ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ।
ਥੱਲੇ ਕਰ ਆਈਡੀਆਂ ਯਾਰ, ਇੰਨਾ ਹੀ।
ਨਾਕਾ ਉੱਥੋਂ ਕਿੰਨੀ ਦੂਰ ਹੈ ਜਿੱਥੇ ਪੁਲਿਸ ਮੁਲਾਜ਼ਮ ਨੇ? ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੋ ਕਾਲਡ ਕਹਿ ਰਹੇ ਹੋ, ਉੱਥੇ ਕੋਈ ਬੰਦਾ ਨਹੀਂ ਹੈ ਔਰ ਕਾਫੀ ਦੇਰ ਦੀ ਬੰਦ ਹੈ। ਜਾਂ ਤਾਂ ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਲੋਕਲ ਅੰਮ੍ਰਿਤਸਰ 'ਚ ਰਹਿੰਦੇ ਹੋ, ਜੇ ਕੋਈ ਦੱਸੇ।
ਬਾਬੂ ਸ਼ਾਹੀ ਥੱਲੇ ਕਰ।
ਅੱਛਾ, ਦੂਜੀ ਗੱਲ, ਹਰੇਕ ਹਰੇਕ ਚੀਜ਼ ਨੂੰ ਆਪਾਂ ਗ੍ਰਨੇਡ ਅਟੈਕ ਕਹਿ ਦਿੰਦੇ ਆ, ਹਰ ਚੀਜ਼ ਨੂੰ।
ਮੈਂ ਦੱਸਦਾ ਆ ਆਈਡੀ ਯਾਰ, ਸਾਰੇ ਦੇ ਨਾਲ ਹੀ।
ਸਰ, ਧਮਾਕਾ ਹੋਇਆ।
ਮਤਲਬ ਇੱਕ ਇੱਕ ਗੱਲ ਸੁਣੋ, ਤੁਸੀਂ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਵੀ ਸੜਕ ਤੇ, ਮਤਲਬ ਤੁਸੀਂ ਇਹ ਇਹਨੂੰ ਅਹ, ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਕਿ ਤੁਸੀਂ ਇਹਨੂੰ ਗ੍ਰਨੇਡ ਅਟੈਕ ਕਹਿ ਸਕਦੇ ਹੋ? ਜੇ ਕੋਈ, ਇੱਕ ਮਿੰਟ ਯਾਰ, ਕੋਈ ਇੰਪੈਕਟ ਕੋਈ ਦੀਵਾਰ ਨੂੰ ਹੋਇਆ, ਕੋਈ ਉੱਥੇ ਦੀਵਾਰ ਹੈ, ਆਪਾਂ ਛੱਡ ਦਈਏ ਗੱਲਾਂ ਵੀ ਪੁਲਿਸ ਇਦਾਂ ਕਹਿਣ ਦੀ ਉਹ ਕਿ ਦੀਵਾਰ ਉੱਥੇ
ਓਏ ਸ਼ੁਭਮ, ਮੈਂ ਚੱਕ ਕੇ ਬਾਹਰ ਮਾਰ ਦੂੰ। ਨਹੀਂ ਭਾਜੀ। ਯਾਰ, ਚੁੱਪ ਕਰ।
ਯਾਰ, ਆਈਡੀਆ ਥੱਲੇ ਕਰ ਲੋ, ਫੇਸ ਤੇ ਦਿਸਦਾ ਨਹੀਂ ਪਿਆ।
ਨਾਲ ਹੈ ਲੱਗੀ, ਉਹਨੂੰ ਕੋਈ ਇੰਪੈਕਟ ਆਇਆ? ਤੁਸੀਂ ਦੱਸੋ ਨਾ ਇਸ ਗੱਲ ਨੂੰ। ਸੋ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਹਾਂ। ਸਾਡੇ ਲੜਕਿਆਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉੱਥੇ ਐਸਐਚਓ ਸਾਹਿਬ ਆ ਗਏ, ਹੁਣ ਮੈਂ ਆ ਗਿਆ, ਬਾਕੀ ਅਫਸਰ ਨੇ, ਫੋਰੈਂਸਿਕ ਟੀਮ ਮੰਗਾ ਕੇ ਆਪਾਂ ਚੈੱਕ ਕਰਵਾ ਲਾਂਗੇ। ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰਨੇਡ ਅਟੈਕ ਹੋਵੇ, ਤੁਸੀਂ ਸਾਰੇ ਇੰਨੇ ਪੜ੍ਹੇ ਲਿਖੇ ਲੋਕ ਹੋ, ਤਾਂ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ?
ਸਰ, ਉੱਥੇ ਇੱਕ ਲੋਕ ਜਿਹਾ ਬਰਾਮਦ ਹੋਇਆ, ਕੋਈ ਕਲਿੱਪ ਜਿਹਾ ਬਰਾਮਦ ਹੋਇਆ ਜਿਵੇਂ
ਸਰ, ਤੁਸੀਂ ਦੱਸ ਦਿਓ ਸਰ। ਆਵਾਜ਼ ਬੜੀ ਆਈ ਹੈ। ਸਰ, ਤੁਸੀਂ ਦੱਸ ਦਿਓ ਕੀ ਹੈ ਜੀ ਇਹ?
ਯਾਰ, ਮੇਰੀ ਗੱਲ ਸੁਣੋ, ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਦੱਸੋ ਮੈਨੂੰ।
ਗ੍ਰਨੇਡ ਦਾ ਹੁੰਦਾ।
ਸਾਡੇ ਐਸਐਚਓ ਸਾਹਿਬ ਗਏ ਖੜੇ ਆ ਸਾਡੇ। ਇੱਕ ਮਿੰਟ ਯਾਰ, ਦੇਖੋ, ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਹੈ, ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰਲੀ ਵੀ ਜੇ ਕੋਈ ਗ੍ਰਨੇਡ, ਜਿਹੜੀ ਗੱਲ ਆਪਾਂ ਹਰੇਕ ਨੂੰ ਗ੍ਰਨੇਡ ਅਟੈਕ ਬਣਾ ਦਿੰਦੇ ਆ, ਤੁਸੀਂ ਮੈਨੂੰ ਦੱਸੋ ਜੇ ਗ੍ਰਨੇਡ ਅਟੈਕ ਹੋਵੇ ਤੇ ਉਹਦੀ ਕੰਧ ਹੈ ਜਾਂ ਹੋਰ ਚੀਜ਼ਾਂ ਨੂੰ ਉਹਨੂੰ ਕੋਈ ਡੈਮੇਜ ਨਾ ਹੋਵੇ?
ਹਾਲਾਂਕਿ ਅੰਮ੍ਰਿਤਸਰ ਪੁਲਿਸ ਇਸ ਨੂੰ ਗ੍ਰਨੇਡ ਹਮਲਾ ਨਹੀਂ ਮੰਨ ਰਹੀ, ਪਰ ਧਮਾਕੇ ਤੋਂ ਬਾਅਦ ਇੱਕ ਪੁਲਿਸ ਕਰਮਚਾਰੀ ਨੂੰ ਧਮਾਕੇ ਨਾਲ ਸੰਬੰਧਿਤ ਸਬੂਤ ਇਕੱਠੇ ਕਰਦੇ ਵੀ ਦੇਖਿਆ ਗਿਆ। ਹਾਲਾਂਕਿ ਫਿਲਹਾਲ ਪੁਲਿਸ ਇਸ ਮਾਮਲੇ ਤੇ ਕੁਝ ਵੀ ਜ਼ਿਆਦਾ ਬੋਲਣ ਨੂੰ ਤਿਆਰ ਨਹੀਂ ਹੈ। ਤਾਂ ਦੱਸੀਏ ਕਿ ਪਿਛਲੇ ਕੁਝ ਸਮੇਂ ਵਿੱਚ ਲਗਾਤਾਰ ਪੰਜਾਬ ਦੇ ਪੁਲਿਸ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਆਏ ਦਿਨ ਕਿਤੇ ਨਾ ਕਿਤੇ ਅਜਿਹਾ ਧਮਾਕਾ ਹੁੰਦਾ ਹੈ ਜਿਸ ਤੋਂ ਬਾਅਦ ਪੁਲਿਸ ਅਤੇ ਕਾਨੂੰਨ ਵਿਵਸਥਾ ਤੇ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਨੇ, ਪਰ ਇਸ ਦੇ ਬਾਵਜੂਦ ਵੀ ਇਹ ਧਮਾਕੇ ਰੁਕਣ ਦਾ ਨਾਮ ਨਹੀਂ ਲੈ ਰਹੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.